ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਹਸਪੀਟਲ ਦਾ ਨਾਮ ਸਿੱਧੂ Gastro and Liver Super Speciality Centre ਹੈ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਹੈ। ਅੱਜ ਇਸ ਵੀਡੀਓ ਰਸਤੇ ਮੈਂ ਇੱਕ ਲੇਟੈਸਟ ਜੋ ਟੈਕਨੋਲੋਜੀ ਜੋ ਅਸੀਂ ਇੱਥੇ ਸਟਾਰਟ ਕੀਤੀ ਹੈ ਗੁਰਦਾਸਪੁਰ, ਜਿਸ ਨੂੰ ਆਪਾਂ ਐਂਡੋਸਕੋਪਿਕ ਅਲਟਰਾਸਾਊਂਡ ਕਹਿੰਦੇ ਆ, EUS। Basically ਕੀ ਹੈ ਕਿ ਇਹ ਅੱਜ ਕੱਲ੍ਹ ਮਤਲਬ ਗੈਸਟ੍ਰੋਐਂਟਰੋਲੋਜੀ ਡਿਪਾਰਟਮੈਂਟ ਦੇ ਵਿੱਚ ਲੇਟੈਸਟ ਟੈਕਨੋਲੋਜੀ ਹੈ, ਜਿਸ ਦੇ ਅਨੇਕਾਂ ਹੀ ਫਾਇਦੇ ਹਨ। ਤਾਂ ਮੈਂ ਇੱਕ ਇੱਕ ਕਰਕੇ ਉਹ ਹਰੇਕ ਫਾਇਦੇ ਦਾ ਮਤਲਬ ਕਿਸ ਕਿਸ ਕੰਮਾਂ ਵਾਸਤੇ ਇਹ ਚੀਜ਼ ਯੂਜ਼ ਹੁੰਦੀ ਹੈ, ਉਹ ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗਾ। ਮੋਸਟਲੀ ਕੀ ਹੈਗਾ ਕਿ ਇਹ ਮਸ਼ੀਨ ਆਲਮੋਸਟ ਬਹੁਤ ਘੱਟ ਸੈਂਟਰਸ ਦੇ ਵਿੱਚ ਹੈ, ਇਨਫੈਕਟ ਬਹੁਤ ਵੱਡੇ ਸੈਂਟਰਾਂ ਦੇ ਵਿੱਚ ਵੀ EUS ਜਿਹੜੀ ਹੈ ਉਹ ਨਹੀਂ ਕੀਤਾ ਜਾਂਦਾ। ਔਰ ਜਿੱਦਾਂ ਕਿ ਮੈਂ ਦੱਸਿਆ ਕਿ ਮੈਂ SMS Jaipur ਤੋਂ ਪਾਸ ਆਊਟ ਸੀ, ਉੱਥੇ ਜਿਹੜਾ ਕਿ ਬਹੁਤ ਵੱਡਾ ਇੰਸਟੀਚਿਊਟ ਹੈ ਗੈਸਟ੍ਰੋਐਂਟਰੋਲੋਜੀ ਦਾ, ਤਾਂ ਉੱਥੇ ਸਾਨੂੰ ਇਸ ਚੀਜ਼ ਨੂੰ ਸਿੱਖਣ ਵਾਸਤੇ ਇੱਕ ਪ੍ਰੋਪਰ ਸਪੈਸ਼ਲ ਟ੍ਰੇਨਿੰਗ ਲੱਗਦੀ ਹੈ। ਤਾਂ ਉਸ ਟ੍ਰੇਨਿੰਗ ਸਦਕਾ ਅਸੀਂ ਕਹਿ ਲਓ ਕਿ ਇਹ ਮਸ਼ੀਨ ਦਾ ਪ੍ਰੋਪਰ ਯੂਟੀਲਾਈਜ਼ ਕਰਨ ਦੇ ਵਿੱਚ ਆਪਾਂ ਸੰਭਵ ਹੋਏ ਹਾਂ। ਬੇਸਿਕਲੀ ਕੀ ਹੈ ਕਿ ਇਸ ਮਸ਼ੀਨ ਦੀ ਜਿਹੜੀ ਵਰਤੋਂ ਹੈ ਉਹ ਕਿਸ ਕੰਮਾਂ ਲਈ ਕੀਤੀ ਜਾਂਦੀ ਹੈ, ਸਭ ਨਾਲੋਂ ਪਹਿਲਾ ਕੁਐਸਚਨ ਤਾਂ ਇਹ ਹੈ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਆਮ ਇਨਸਾਨ, ਮਤਲਬ ਆਮ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਬਈ ਇਹ ਮਸ਼ੀਨ ਵਰਕ ਕਿੱਦਾਂ ਕਰਦੀ ਹੈ। ਬੇਸਿਕਲੀ ਕੀ ਹੁੰਦਾ ਹੈਗਾ, ਇਹ ਬਿਲਕੁਲ ਐਂਡੋਸਕੋਪ ਵਾਂਗ ਹੀ ਮਸ਼ੀਨ ਹੁੰਦੀ ਹੈ, ਲੇਕਿਨ ਜਿੱਦਾਂ ਐਂਡੋਸਕੋਪ ਦੇ ਅੱਗੇ ਕੈਮਰਾ ਲੱਗਿਆ ਹੁੰਦਾ ਹੈ, ਇਸ ਮਸ਼ੀਨ ਦੇ ਅੱਗੇ ਅਲਟਰਾਸਾਊਂਡ ਲੱਗਿਆ ਹੁੰਦਾ। ਜਿੱਦਾਂ ਅਲਟਰਾਸਾਊਂਡ ਦੀ ਮਸ਼ੀਨ ਆਪਾਂ ਬਾਹਰੋਂ ਕਰਦੇ ਹਾਂ, ਇੱਦਾਂ ਹੀ ਦੂਰਬੀਨ ਦੇ ਅੱਗੇ ਅਲਟਰਾਸਾਊਂਡ ਲੱਗਿਆ ਹੁੰਦਾ। ਤਾਂ ਉਹ ਅਲਟਰਾਸਾਊਂਡ ਅਸੀਂ ਅੰਦਰ ਜਾ ਕੇ ਬਿਲਕੁਲ ਲੀਵਰ ਹੋ ਗਿਆ ਸਾਡਾ, ਗੋਲ ਬਲੈਡਰ ਜਿਵੇਂ ਪਿੱਤਾ ਹੋ ਗਿਆ, ਪਿੱਤ ਦੀ ਨਲੀ ਹੋ ਗਈ, ਪੈਨਕ੍ਰੀਆਸ ਹੋ ਗਿਆ, ਕਿਡਨੀ ਹੋ ਗਈ, ਸਪਲੀਨ ਹੋ ਗਿਆ, ਹਰੇਕ ਜੋ ਇੰਟਰਨਲ ਸਟਰਕਚਰ ਜੋ ਮਤਲਬ ਗੈਸਟ੍ਰੋਐਂਟਰੋਲੋਜੀ ਦੇ ਨਾਲ ਜੁੜਿਆ ਹੋਇਆ ਹੈ, ਉਸ ਦੀ ਮੈਕਸਿਮਮ ਡਿਟੇਲ ਆਪਾਂ ਇਨਫੋਰਮੇਸ਼ਨ ਗੈਦਰ ਕਰ ਸਕਦੇ ਹਾਂ। ਔਰ ਜਿੰਨੀਆਂ ਵੀ ਗਾਈਡਲਾਈਨਸ ਹਨ, ਜਿੰਨੀਆਂ ਵੀ ਕਿਤਾਬਾਂ ਹਨ, ਉਹਨਾਂ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਜਿਹੜਾ EUS ਮਤਲਬ ਐਂਡੋਸਕੋਪਿਕ ਅਲਟਰਾਸਾਊਂਡ ਜੋ ਹੈ, ਉਹ ਇਨਵੈਸਟੀਗੇਸ਼ਨ ਆਫ ਚੁਆਇਸ ਹੈ, ਮਤਲਬ ਇਹ ਸਭ ਨਾਲੋਂ ਬੈਸਟ ਇਨਵੈਸਟੀਗੇਸ਼ਨ ਹੈ ਇਹਨਾਂ ਸਾਰੀਆਂ ਚੀਜ਼ਾਂ ਦੀ ਜਾਂ ਇਹਨਾਂ ਸਾਰੀਆਂ ਬਿਮਾਰੀਆਂ ਦੀ ਡਿਟੇਲ ਇਨਫੋਰਮੇਸ਼ਨ ਲੈਣ ਵਾਸਤੇ। ਜੇ ਆਪਾਂ ਉੱਪਰੋਂ ਗੱਲ ਕਰੀਏ, ਸਭ ਨਾਲੋਂ ਪਹਿਲੇ ਨੰਬਰ ਤੇ ਇਸ ਦੇ ਨਾਲ ਅਸੀਂ ਲੀਵਰ ਦੀ ਪੂਰੀ ਇਨਫੋਰਮੇਸ਼ਨ ਲਿੱਤੀ ਜਾ ਸਕਦੀ ਹੈ। ਨੰਬਰ 1, ਜਿੱਦਾਂ ਕਿ ਕਈ ਪੇਸ਼ੈਂਟਸ ਆਉਂਦੇ ਹਨ, ਉਹਨਾਂ ਨੂੰ ਕਈ ਕਈ ਸਾਲ ਤੋਂ ਪੀਲੀਆ ਠੀਕ ਨਹੀਂ ਹੁੰਦਾ, ਕਾਰਨ ਹੀ ਨਹੀਂ ਪਤਾ ਹੁੰਦਾ, ਨਾ ਉਹਨਾਂ ਨੂੰ ਕੋਈ ਕਾਲਾ ਪੀਲੀਆ, ਨਾ ਡਰਿੰਕ ਕਰਦੇ ਆ, ਤਾਂ ਉਸ ਕੇਸ ਦੇ ਵਿੱਚ ਅਸੀਂ ਲੀਵਰ ਦੇ ਵਿੱਚੋਂ ਛੋਟਾ ਜਿਹਾ ਟੁਕੜਾ ਇਸ ਮਸ਼ੀਨ ਦੇ ਰਸਤੇ ਲੈ ਕੇ ਉਸ ਦੀ ਬਿਮਾਰੀ ਦਾ ਪਤਾ ਲਗਾਇਆ ਜਾ ਸਕਦਾ ਹੈ ਤੇ ਉਸ ਦੇ ਆਧਾਰ ਤੇ ਉਸ ਨੂੰ ਟਰੀਟ ਕੀਤਾ ਜਾ ਸਕਦਾ ਹੈ। ਸੈਕਿੰਡ ਨੰਬਰ ਤੇ ਕਦੇ-ਕਦੇ ਕੋਈ ਕੈਂਸਰ ਵਾਲੀ ਗੱਠ ਜਾਂ ਕੋਈ ਗੱਠ ਜਿਹੜੀ ਹੈ ਲੀਵਰ ਦੇ ਵਿੱਚ ਜਾਂ ਪੈਨਕ੍ਰੀਆਸ ਦੇ ਵਿੱਚ ਆ ਕੇ ਆਪਣਾ ਪ੍ਰੋਬਲਮ ਕ੍ਰੀਏਟ ਕਰਦੀ ਹੈ, ਤਾਂ ਇਸ ਦੂਰਬੀਨ ਰਸਤੇ ਹੀ ਅਸੀਂ ਉਸ ਗੱਠ ਦੇ ਕੋਲ ਜਾ ਕੇ ਉੱਥੋਂ ਟੁਕੜਾ ਲੈ ਕੇ ਕੈਂਸਰ ਦਾ ਮਤਲਬ ਕੈਂਸਰ ਨੂੰ ਡਿਟੈਕਟ ਕੀਤਾ ਜਾ ਸਕਦਾ। ਬਾਹਰੋਂ ਸੂਈ ਦੇ ਨਾਲ ਉਸ ਟੁਕੜੇ ਦੀ ਪੀਸ ਲੈਣ ਦੀ ਜ਼ਰੂਰਤ ਨਹੀਂ, ਅੰਦਰੋਂ ਹੀ ਬਿਨਾਂ ਕੋਈ ਚੀਰ ਫਾੜ ਤੋਂ ਤੁਸੀਂ ਲੀਵਰ ਦੇ ਵਿੱਚੋਂ ਜਾਂ ਪੈਨਕ੍ਰੀਆਸ ਦੇ ਵਿੱਚੋਂ ਉਸ ਪਰਟੀਕੂਲਰ ਗੱਠ ਵਿੱਚੋਂ ਉਸ ਗੱਠ ਦਾ ਪੀਸ ਲੈ ਕੇ ਉਸਦੀ ਜਾਂਚ ਲਈ ਭੇਜ ਸਕਦੇ ਹੋ, ਤਾਂ ਕਿ ਸਾਨੂੰ ਐਗਜ਼ੈਕਟ ਕਾਰਨ ਪਤਾ ਲੱਗ ਸਕੇ। ਹੋਰ ਇਹਦੇ ਕਾਰਨ ਹੁੰਦੇ ਆ, ਕਈਆਂ ਨੂੰ ਟੀਬੀ ਹੁੰਦੀ ਹੈ, ਲੇਕਿਨ ਫੇਫੜੇ ਦੀ ਟੀਬੀ ਨਹੀਂ ਹੁੰਦੀ, ਸਿਰਫ ਲਿੰਫ ਨੋਡਸ ਜਿਹੜੀਆਂ ਛੋਟੇ ਛੋਟੀਆਂ ਗੱਠਾਂ ਸਾਡੇ ਆਪਣੇ ਕਹਿ ਲਓ ਸਾਹ ਵਾਲੀ ਦੇ ਨਾੜੀ ਦੇ ਨਾਲ ਨਾਲ ਜੁੜ ਜਾਂਦੀਆਂ ਹਨ, ਤਾਂ ਉੱਥੋਂ ਵੀ ਟੁਕੜਾ ਲੈ ਕੇ ਇੱਕ ਟੀਬੀ ਨੂੰ ਡਿਟੈਕਟ ਕੀਤਾ ਜਾ ਸਕਦਾ ਹੈ। ਤੀਸਰੇ ਨੰਬਰ 'ਤੇ ਜਿਹੜਾ ਕਿ ਇਹਦਾ ਬਹੁਤ ਜ਼ਿਆਦਾ ਜ਼ਰੂਰੀ ਜਿਹੜਾ ਰੋਲ ਹੈ, ਪਿੱਤ ਦੀ ਨਲੀ, ਜਿਹਨੂੰ ਆਪਾਂ CBD common bile Duct ਕਹਿੰਦੇ ਹਾਂ। ਕਦੇ ਕਦੇ ਛੋਟੇ ਮੋਟੀਆਂ ਸਟੋਨ ਜਾਂ ਕੋਈ ਇਸ ਪਿੱਤ ਦੀ ਨਲੀ ਦਾ ਕੈਂਸਰ ਜਾਂ ਪਿੱਤੇ ਦਾ ਕੈਂਸਰ, ਇਹ ਚੀਜ਼ਾਂ ਜਿਹੜੀਆਂ ਨਾਰਮਲ ਅਲਟਰਾਸਾਊਂਡ ਦੇ ਵਿੱਚ ਨਹੀਂ ਪਤਾ ਲੱਗ ਸਕਦੀਆਂ, ਤਾਂ ਇਸ ਮਸ਼ੀਨ ਰਸਤੇ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਦਾ ਪਤਾ ਲਗਾ ਸਕਦੇ ਹੋ ਅਤੇ ਨਾਲੇ ਟੁਕੜੇ ਦੀ ਜਾਂਚ ਲੈ ਕੇ ਉਸ ਨੂੰ ਭੇਜ ਸਕਦੇ ਹੋ, ਤਾਂ ਕਿ ਜੋ ਵੀ ਤੁਸੀਂ ਸੋਚ ਰਹੇ ਹੋ ਕਿ ਵੀ ਇਹ ਗੱਠ ਕੈਂਸਰ ਦੀ ਹੈ, ਉਹ ਕਨਫਰਮ ਕੀਤੀ ਜਾ ਸਕੇ।